ਕਰਦੇ ਨੇ ਖੁੱਦਾਰ ਚੱਲਿਆ ਕਰਦੇ ਨੇ ਸਿਰ ਉੱਚਾ ਕਰਕੇ ਅੰਮ੍ਰਿਤਸਰ ਵਾਲਿਓ ਤੁਹਾਡੇ ਵਰਗੇ ਮਿਹਨਤੀ ਸਰਦਾਰ ਚੱਲਿਆ ਕਰਦੇ ਨੇ ਕਦੇ ਸਿਰ ਨੀਵਾ ਕਰਕੇ ਨਾ ਚੱਲਿਓ ਮੇਰੇ ਵੀਰੋ ਸਿਰ ਨੀਵਾ ਕਰਕੇ ਤੇ ਮੰਦੀਪ ਸਿੰਘ ਮੰਨੇ ਵਰਗੇ ਬਲੈਕਮੇਲਰ ਗੱਦਾਰ ਚੱਲਿਆ ਕਰਦੇ ਨੇ ਅੱਜ ਮੈਂ ਜਿਸ ਵਿਸ਼ੇ ਉੱਤੇ ਅੰਮ੍ਰਿਤਸਰ ਦੇ ਇੰਪਰੂਵਮੈਂਟ ٹرسٹ ਸਾਭ ਦੇ ਚੇਅਰਮੈਨ ਨੂੰ ਜਿਹੜੇ ਮਿਲਿਆ ਆ ਕੀ ਮਨਦੀਪ ਸਿੰਘ ਮੰਨੇ ਵੱਲੋਂ ਆਪਣੇ ਘਰ ਦੇ ਬਾਹਰ ਜਿਹੜਾ ਇੱਕ ਕਬਜ਼ਾ ਕੀਤਾ ਜਾਂਦਾ ਇਹ ਦਿਮਾਗ ਦੇ ਵਿੱਚ ਪਾਇਆ ਜਾਂਦਾ ਕਿ ਇਹ ਗ੍ਰੀਨ ਬੈਲਟ ਆ ਪਹਿਲਾਂ ਤੇ ਇਹ ਚੀਜ਼ ਦਾ ਆਪਾਂ ਕਰੈਕਟ ਕਰ ਲਈਏ ਕੋਈ ਵੀ ਗ੍ਰੀਨ ਬੈਲਟ ਨਹੀਂ ਹੈ ਇਹ ਗੁਰਦੁਆਰਾ 6ਵੀਂ ਪਾਤਸ਼ਾਹੀ ਜੀ ਦੇ ਲਾਗੇ ਸਰਕਾਰੀ ਰੋਡ ਉੱਤੇ ਕਬਜ਼ਾ ਕਰਕੇ ਦੋ ਪਲਾਟ ਇਹਦੇ ਨੇ ਤੇ ਜਿਹੜੇ ਆ ਸਾਰਾ ਤੁਸੀਂ ਦੇਖੋ ਆ ਇਹ ਘਰ ਨੇ ਦੋ ਤੇ ਦੋ ਪਲਾਟ ਆ ਸਾਰਾ ਏਰੀਆ ਜਿਹੜਾ ਆ ਉਹ ਸਰਕਾਰ ਦੀ ਕਰੀਬ 4 ਕਰੋੜ ਰੁਪਏ ਦੀ ਜਗਾ ਜਿਹੜੀ ਆ 800 ਗੱਜ ਅਗਰ 50000 ਦੇ حساب ਨਾਲ ਵੀ ਗੱਜ ਲਈਏ ਰঞ্জੀਤ ਜਾਨੂੰ ਦੇ ਵਿੱਚ ਉਤੇ ਕਬਜ਼ਾ ਕੀਤਾ ਹੋਇਆ ਕਬਜ਼ਾ ਕਰਕੇ ਵਲੀ ਹੋਈ ਆ ਤੇ ਕਹਿੰਦੇ ਨੇ ਅਸੀਂ ਸਮਾਜ ਸੇਵੀ ਆ ਮੈਂ ਇੱਕ ਚਿੱਠੀ ਤੁਹਾਡੇ ਧਿਆਨ ਚ ਲਿਆਉਣ ਲੱਗਾ ਇਹਦਾ ਹਵਾਲਾ ਦਿੰਦਾ ਆ ਏ ਇਹ 2018 ਦੇ ਵਿੱਚ ਲਿਖਦਾ ਆ ਕੀ ਲਿਖਦਾ ਮੈਂ ਜਰਾ ਪੜ ਕੇ ਸੁਣਾਉਣਾ ਚਾਹੁੰਦਾ ਵਾਂ ਸੇਵਾ ਵਿਖੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਸਾਹਿਬ ਬੇਨਤੀ ਹੈ ਕਿ ਪਲਾਟ ਨੰਬਰ 871 ਤੇ 7297 ਏਕੜ ਸਕੀਮ ਨਗਰ ਸੁਧਾਰ ਟਰਸਟ ਅੰਮ੍ਰਿਤਸਰ ਵੱਲੋਂ ਅਸੀਂ ਰੀਸੇਲ ਤੇ ਖਰੀਦੀ ਸੀ ਇਹ ਮੰਨਣਾ ਲਿਖਦਾ ਵਾਂ ਚੇਅਰਮੈਨ ਸਾਹਿਬ ਨੂੰ ਸਾਡੇ ਵੱਲੋਂ ਉਕਤ ਪਲਾਟਾਂ ਦਾ ਪ੍ਰੋਪੋਜ਼ ਪਲਾਨ ਨਕਸ਼ਾ ਫੀ ਜਮ੍ਹਾਂ ਕਰਾਉਣ ਉਪਰੰਤ ਮੌਕੇ ਤੇ ਕੀਤੀ ਗਈ ਹੈ ਮੈਂ ਮੇਨ ਗੱਲ ਵੱਲ ਉਹਨਾਂ ਤੁਹਾਡਾ ਸਮਾਂ ਕੀਮਤੀ ਹੈ ਕਿਉਂਕਿ ਮੇਰੇ ਵਰਗੇ ਹੁੰਦੇ ਜਾਂਦੇ ਰਹਿੰਦੇ ਨੇ ਤੁਸੀਂ ਤੁਹਾਡਾ ਸਮਾਂ ਕੀਮਤੀ ਹੈ ਕਹਿੰਦਾ ਆ ਪੈਸੇ ਦੀ ਉਸਾਰੀ ਨਿਮਾ ਦੀਨ ਕੀਤੀ ਗਈ ਹੈ ਅਤੇ ਪੈਸੇ ਦੀ ਉਸਾਰੀ ਤੋਂ ਬਾਅਦ ਬਚਦੀ ਜਗ੍ਹਾ ਮੇਰੇ ਵੱਲੋਂ ਗ੍ਰੀਨ ਬੈਲਟ ਬਣਾ ਦਿੱਤੀ ਗਈ ਹੈ ਮਤਲਬ ਇਹਦੇ ਵੱਲੋਂ ਇਹ ਚੰਗਾ ਤੋਂ ਚੇਅਰਮੈਨ ਲੱਗਾ ਸੀਗਾ ਉਦੋਂ ਪੰਜਾਬ ਅੱਛਾ ਅੱਗੇ ਕੀ ਕਹਿੰਦਾ ਕਿਉਂ ਜੋ ਇਹ ਗ੍ਰੀਨ ਬੈਲਟ ਖੁੱਲੀ ਹੋਣ ਕਰਕੇ ਹਵਾਰਾ ਪਸ਼ੂ ਆ ਜਾਂਦੇ ਹਨ ਇਹ ਕਿਹੜਾ ਅਮਾਜ਼ਨ ਦੇ ਜੰਗਲਾਂ 'ਚ ਰਹਿੰਦਾ ਵਾ ਵੀ ਹਵਾਰਾ ਪਸ਼ੂ ਇਹਦੇ ਘਰ ਦੇ ਬਾਹਰ ਹੀ ਆ ਜਾਂਦੇ ਹਨ ਇਸ ਤੇ ਇੱਕ ਟੈਂਪਰਰੀ ਤੌਰ ਤੇ ਵੰਸਾਂ ਨਾਲ ਬਾਉਂਡਰੀ ਕੀਤੀ ਗਈ ਆ ਕਿ ਉਹਨੇ ਬਾਉਂਡਰੀ ਜਿਹੜੀ ਆ ਵੰਸਾਂ ਨਾਲ ਕੀਤੀ ਪੱਕੀ ਨਹੀਂ ਕੀਤੀ ਇਹ ਮੈਂ ਜਿਹੜਾ ਫੋਟੋ 'ਚ ਦਿਖਾਇਆ ਸ਼ਾਇਦ ਪਤਾ ਨਹੀਂ ਕੀ ਦਿਖਾਤਾ ਉਕਤ ਸੰਬੰਧੀ ਮੇਰੇ ਵੱਲੋਂ ਕੀਤੀ ਗਈ ਉਸਾਰੀ ਦਾ ਮੌਕਾ ਚੈੱਕ ਕਰਵਾਇਆ ਜਾਵੇ ਜੇਕਰ ਕੋਈ ਉਸਾਰੀ ਕੀਤੀ ਗਈ ਤਾਂ ਸੂਚਿਤ ਕੀਤਾ ਜਾਵੇ ਮੈਂ ਉਸ ਮੁਤਾਬਿਕ ਕਰਾਂ ਇਹ ਚੇਅਰਮੈਨ ਸਾਹਿਬ ਨੂੰ ਲਿਖਦਾ ਆ ਤੇ ਚੇਅਰਮੈਨ ਸਾਹਿਬ ਤੁਹਾਨੂੰ ਪਤਾ ਹੀ ਉਹਦੋਂ ਕਿੱਡੇ ਮਾਨ ਦਾ ਚੇਅਰਮੈਨ ਸੀਗੇ ਸਾਡੇ ਸ਼ਹਿਰ ਦੇ ਉਹ ਅੱਗੋਂ ਮਾਰਕ ਕਰਦੇ ਨੇ ਐਸ.ਸੀ. ਸਾਹਿਬ ਨੂੰ ਐਸ.ਸੀ. ਸਾਹਿਬ ਐਸ.ਜੀ.ਓ. ਸਾਹਿਬ ਨੂੰ ਐਸ.ਜੀ.ਓ. ਸਾਹਿਬ ਜਈ ਸਾਹਿਬ ਨੂੰ ਹੁਣ ਜਈ ਸਾਹਿਬ ਜਿਹੜੇ ਨੇ ਮੌਕਾ ਵੇਖਣ ਜਾਂਦੇ ਨੇ ਆਹ ਦੇਖਿਓ ਮੌਕੇ ਦੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ ਤੇ ਜਈ ਸਾਹਿਬ ਕੀ ਲਿਖਦੇ ਨੇ ਇਸ ਸੰਬੰਧੀ ਮੌਕਾ ਵੇਖਿਆ ਗਿਆ ਮੌਕੇ ਦੇ 97 ਏਕੜ ਵਿੱਚ ਪਲਾਟ ਡੀ 871 ਡੀ 872 ਦੇ ਸਾਹਮਣੇ ਚੋੜੀ ਸੜਕ ਦੇ ਨਾਲ ਕਾਫੀ ਜਗ੍ਹਾ ਬਚਦੀ ਹੈ ਜਿਸ ਸੰਬੰਧੀ ਦੱਸਿਆ ਜਾਂਦਾ ਹੈ ਕਿ ਜਗ੍ਹਾ ਦਾ ਕੋਈ ਵੀ ਪਲਾਟ ਨਹੀਂ ਬਣ ਸਕਦਾ ਨਾ ਹੀ ਇਹ ਜਗ੍ਹਾ ਕਿਸੇ ਲਾਟੀ ਨਾਲ ਲੱਗਦੀ ਹੈ ਜੋ ਲਾੜ ਕੀਤੀ ਜਾ ਸਕੇ ਇਹ ਸਿਰਫ ਪਲਾਟ 871 ਤੇ 872 ਦੇ ਸਾਹਮਣੇ ਇੰਨਾ ਹੀ ਪਲਾਟਾਂ ਨੂੰ ਲੱਗਦੀ ਹੈ ਇਸ ਪਲਾਟ ਦੇ ਲਾਟੀ ਵੱਲੋਂ ਕੋਈ ਵੀ ਪੱਕੀ ਉਸਾਰੀ ਨਹੀਂ ਕੀਤੀ ਗਈ ਹੈ ਇਹ ਜਗ੍ਹਾ ਦੇ ਆਰਥੀ ਤੌਰ ਤੇ ਗ੍ਰੀਨ ਬੈਲਟ ਬਣਾਈ ਬਣਾਈ ਗਈ ਹੈ ਤਾਂ ਜੋ ਆਵਾਰਾ ਪਸ਼ੂ ਨਾ ਆ ਸਕਣ ਸੋ ਤੁਹਾਡੇ ਲੋਕਾਂ ਦੀ ਜਿਹੜੀ कोरोना ਦੀ ਜਗ੍ਹਾ ਇੰਪਰੂਵਮੈਂਟ ਟਾਸ ਦੀ ਇਹ ਨੱਪ ਕੇ ਬੈਠਾ ਲੱਗੇ ਗੁਰਦੁਆਰਾ 6ਵੀਂ ਪਾਤਸ਼ਾਹੀ ਜੀ ਆ ਉੱਥੇ ਲੋਕ ਜਿਹੜੇ ਨੇ ਉਹ ਦਰਸ਼ਨ ਕਰਨ ਲਈ ਜਿਹੜੇ ਜਾਂਦੇ ਨੇ ਤੇ ਇਹ ਉਹਨਾਂ ਨਾਲ ਜਿਹੜਾ ਆ ੱਤਕਾ ਮੁੱਕੀ ਕਰਦਾ ਆ ਦੇਖੋ ਇੰਪਰੂਵਮੈਂਟ ਟਾਸ ਨਿਊ ਅੰਮ੍ਰਿਤਸਰ ਦੇ ਵਿੱਚ ਕੁਝ ਸਮੇਂ ਪਹਿਲਾਂ ਆ ਕਾਰਵਾਈ ਕਰਦੀ ਆ ਲੋਕਾਂ ਨੂੰ ਲੋਕਾਂ ਦੇ ਘਰ ਤੋੜੇ ਜਾਂਦੇ ਨੇ ਬਾਹਰ ਉਹ ਜਿਹੜਾ ਕਬਜ਼ਾ ਕੀਤਾ ਮੈਂ ਇਸ ਗੱਲ 'ਚ ਨਹੀਂ ਪੈਂਦਾ ਪਰ ਬਰਾਬਰ ਤਾਂ ਹੋਣੀ ਚਾਹੀਦੀ ਆ ਜੇ ਨਿਊ ਅੰਮ੍ਰਿਤਸਰ ਵਾਲੇ ਲੋਕਾਂ ਦੀ ਜਗਾ ਜਿਹੜੀ ਕਬਜ਼ਾ ਕੀਤਾ ਹੋਇਆ ਤੋੜਿਆ ਜਾ ਸਕਦਾ ਤੇ ਫਿਰ ਇੱਥੇ ਕਿਉਂ ਨਹੀਂ ਇੱਥੇ ਸਾਡੀਆਂ ਕੋਈ ਮਤਾਵਾਂ ਨਹੀਂ ਲਿਖਦੀਆਂ ਨੇ ਰਸੂਖਦਾਰੋਂ ਕੀ ਵਾਰੀ ਆਈ ਤਾਂ ਟੀਮ ਨੇ ਕਾਰਵਾਈ ਰੋਕਦੀ ਜਦੋਂ ਵੱਡੇ ਲੋਕਾਂ ਦੀ ਵਾਰੀ ਹੁੰਦੀ ਆ ਉਦੋਂ ਤਾਂ ਸਿਰਫ ਨਾਂ ਦੀ ਕਾਰਵਾਈ ਜਿਹੜੀ ਰਹੀ ਰਹਿ ਜਾਂਦੀ ਐ ਇਹ ਤੁਹਾਡੇ ਸ਼ਹਿਰ ਦਾ ਸਮਾਜ ਸੇਵੀ ਜਿਹੜਾ ਕਹਿੰਦਾ ਹਾਂ ਮੈਂ ਸਮਾਜ ਸੇਵੀ ਆ ਪਹਿਲਾਂ ਅਕਾਲੀ ਦਲ ਚ ਕੰਮ ਕੀਤਾ ਉਸ ਤੋਂ ਪਹਿਲਾਂ ਕੈਰੋਂ ਸਾਹਿਬ ਨਾਲ ਬੇਰਣੀ ਕੇ ਸਾਹਿਬ ਨਾਲ ਫਿਰ ਮਜੀਠੀਆ ਸਾਹਿਬ ਨਾਲ ਉਤੋ ਬਾਵਾਰੀ ਆਈ ਕੈਪਟਨ ਸਾਹਿਬ ਦੀ ਤੇ ਕੈਪਟਨ ਸਾਹਿਬ ਦੇ ਮੈਂ ਬੜੀਆਂ ਜੁਆਇਨਿੰਗ ਵੇਖੀਆਂ ਮੇਰੀ ਉਮਰ ਨਾਲ ਕੀ ਸਿਆਸਤ ਦੇ ਵਿੱਚ ਆ ਕਰੀਆ ਵੇਖੋ ਆ ਜੁਆਇਨਿੰਗ ਵੇਖੋ ਇਹ ਜੁਆਇਨਿੰਗ ਹੋ ਰਹੀ ਹੈ ਕਾਂਗਰਸ ਤੋਂ ਕੈਪਟਨ ਨਮਿੰਦਰ ਸਿੰਘ ਜੀ ਇਹਨੂੰ ਸਕੱਤਰ ਬਣਾਉਂਦੇ ਨੇ ਕਾਂਗਰਸ ਦਾ ਠੀਕ ਹੈ ਜੀ ਜਿਹੜਾ ਤੇ ਇਹਦੇ ਹਿਸਾਬ ਨਾਲ ਚੱਲਦਾ ਜਾਵੇ ਫਿਰ ਉਹ ਤਾਂ ਕੰਮ ਠੀਕ ਹੈ ਜਦੋਂ ਸਰਕਾਰ ਬਣਦੀ ਆਮ ਆਦਮੀ ਪਾਰਟੀ ਦੇ ਆ ਕਿਸੇ ਚੈਨਲ ਦੇ ਵਿੱਚ ਕਹਿ ਰਿਆ ਪੰਜਾਬ ਚ ਕੱਟੀ 90% ਕਰਪਸ਼ਨ ਦੇਖੋ ਕਰਪਸ਼ਨ ਜਿਹੜੀ ਆ ਕਹਿੰਦਾ ਘਟ ਗਈ ਆ 90% ਸਿਫਤ ਕਰ ਰਿਆ ਮੁੱਖ ਮੰਤਰੀ ਸਾਹਿਬ ਦੀ ਬੋਲੀ ਸਿਫਤ ਕਰਦਾ ਫਿਰ ਇਹਨਾਂ ਨੂੰ ਮਿਲਦਾ ਆ 16 ਨਵੰਬਰ 2023 ਚ ਮੀਟਿੰਗ ਹੁੰਦੀ ਆ ਗੱਲ ਚੱਲਦੀ ਆ ਕਿ ਸਾਨੂੰ ਐਮਪੀ ਬਣਾ ਦਿਓ ਐਮਪੀ ਬਣਾ ਦੋਗੇ ਤੇ ਅਸੀਂ ਤੁਹਾਡੇ ਹੀ ਆ ਤੇ ਸਿਫਤਾਂ ਕਰਦੇ ਜਾਵਾਂਗੇ ਜਦੋਂ ਐਮਪੀ ਦੀ ਟਿਕਟ ਨਹੀਂ ਮਿਲਦੀ ਫਿਰ ਆ ਜਾਂਦਾ ਆ ਆ ਸਾਰੀਆਂ ਇਹਦੀ ਫੇਸਬੁੱਕ ਤੇ ਤੁਹਾਨੂੰ ਮਿਲ ਜਾਣਗੀਆਂ ਮਨ ਸੋਸਤੀ ਫਾ ਦਿਓ ਆਪਣੀ ਪਾਰਟੀ ਦੇ ਪ੍ਰਤੀ ਕਿੰਨੇ ਕੇ ਵਫਾਦਾਰ ਇਹਦਾ ਕੰਮ ਕੀ ਆ ਕਿ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋ ਪੈਸੇ ਲੈਣਾ ਆਪਦੀ ਪ੍ਰੋਪਰਟੀ ਬਣਾਉਣਾ ਜੇ ਜਿਹੜੀ ਸਰਕਾਰ ਆਵੇ ਪਹਿਲਾਂ ਉਹਦੇ ਸੋਲੇ ਗਾਣੇ ਵੀ ਸ਼ਾਇਦ ਮੈਨੂੰ ਟਿਕਟੋਟ ਦੇ ਦੇਣਗੇ ਤੇ ਜਦੋਂ ਟਿਕਟ ਨਹੀਂ ਮਿਲਦੀ ਚੋਣ ਲੰਘ ਜਾਂਦੀ ਹੈ ਫਿਰ ਉਹੀ ਮੁੱਖ ਮੰਤਰੀ ਉਹੀ ਮੰਤਰੀ ਉਹੀ ਸਰਕਾਰ ਜਿਹੜੀ ਆ ਮਾਰੀ ਹੋ ਜਾਂਦੀ ਆ ਤੇ ਫਿਰ ਉਹਦੇ ਅਗੇਂਸ ਜਿਹੜਾ ਆ ਬੋਨਾ ਸ਼ੁਰੂ ਕਰ ਦਿੰਦਾ ਮੈਂ ਇਹ ਆਪਣੇ ਨੂੰ ਕਹਿੰਦਾ ਮੈਂ ਸਮਾਜ ਸੇਵੀ ਆ ਸਮਾਜ ਸੇਵੀ ਇਦਾਂ ਨਹੀਂ ਹੁੰਦੇ ਨੇ ਗੁਰੂ ਘਰ ਦੀ ਜਗ੍ਹਾ ਗੁਰੂ ਰਾਮਦਾਸ ਪਾਤਸ਼ਾਹ ਨੇ ਜਦੋਂ ਇਸ ਨਗਰੀ ਨੂੰ ਵਸਾਇਆ ਵੱਖ-ਵੱਖ ਲੋਕ ਆ ਕੇ ਇੱਥੇ ਰਹਿਣ ਲੱਗੇ ਉਹਨਾਂ ਦੇ ਵਾਰਸ ਜਿਹੜੇ ਇਸ ਗੁਰੂ ਨਗਰੀ ਦਾ ਉਹਨਾਂ ਨੇ ਸ਼ਿੰਗਾਰ ਕੀਤਾ ਡਵੈਲਪਮੈਂਟ ਕੀਤੀ ਤੇ ਲੁਧਿਆਣੇ ਵਾਲੇ ਜਿਹੜੇ ਰਾਗੀ ਸਿੰਘ ਨੇ ਕਿ ਗੁਰੂ ਸਾਹਿਬ ਕਿਤਨਾ ਭੇਸ ਬਦਲ ਕੇ ਉਹਨਾਂ ਦੇ ਜਿਹੜੀ ਪੰਜ ਉਹਨਾਂ ਦੀ ਚੱਕ ਕੇ ਲੈ ਕੇ ਆਉਂਦੇ ਸੀਗੇ ਹਰਮੰਦਰ ਸਾਹਿਬ ਮਹਾਰਾ ਰਣਜੀਤ ਸਿੰਘ ਜੀ ਦਾ ਵੇਲਾ ਆਇਆ ਉਹ ਵੀ ਪੇਸ ਬਦਲ ਕੇ ਗੁਰੂ ਘਰ ਆਈਆਂ ਸੰਗਤਾਂ ਨੂੰ ਸੂਲਤ ਦਿੰਦੇ ਰਹੇ ਪੰਡ ਸਿਰ ਤੇ ਚੁੱਕ ਕੇ ਲੈ ਕੇ ਆਉਂਦੇ ਰਹੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਸੀਸ ਭੇਟ ਕੀਤਾ ਉੱਥੇ ਜਾਂਦੇ ਨੇ ਤੇ ਉਹਨਾਂ ਦੇ ਵਾਰਸਾਂ ਨੂੰ ਬਲੈਕਮੇਲ ਕਰਕੇ ਲੁੱਟਿਆ ਗਿਆ ਉਹਨਾਂ ਦੇ ਵਾਰਸਾਂ ਨੂੰ ਬਾਬਾ ਇਹਨਾਂ ਨੂੰ ਇਤਨਾ ਹੀ ਛੱਡ ਦਊਗਾ ਕੱਲਾ ਇਹ ਨਹੀਂ ਆ ਇਹਦੀ ਪੂਰੀ ਨੀ ਕਰਨ ਦੇ ਸਬੂਤ ਤੁਹਾਡੇ ਕੋਲ ਹੈਗੇ ਕੋਈ ਤੇ ਉਹ ਅੱਗੇ ਪੇਸ਼ ਕਰੋ ਸਾਰੇ মিডিਆ ਦੇ ਆਪਾਂ ਸਵਾਲ ਕਰਦੇ ਬਿਲਕੁਲ ਠੀਕ ਹੈ ਜੀ ਵੇਖੋ ਇਦਾਂ ਆ ਜੀ ਪਹਿਲਾਂ ਤੇ ਆਪਾਂ ਆ ਚੀਜ਼ ਉੱਤੇ ਕੰਮ ਕਰ ਲਈ ਅੱਜ ਕਿ ਇਹਦੇ ਘਰ ਤੇ ਕਬਜ਼ਾ ਹੈਗਾ ਕਿ ਨਹੀਂ ਕਿ ਇਹਨੇ ਜਗ੍ਹਾ ਮਾਲੀਕ ਹੈ ਨਹੀਂ ਜਿਹੜੀ ਆਈ ਬਲੈਕਮੇਲ ਦੀ ਗੱਲ ਉੱਤੇ ਪੂਰੀ ਪ੍ਰੋਪਰ ਤਿਆਰੀ ਚੱਲਦੀ ਹੈ ਕਿ ਕਿਤਰਾ ਇਹਨੇ ਇਲੈਕਸ਼ਨ ਲੜੀ 2017 ਦੇ ਵਿੱਚ ਆਪਦੀ ਜਿਹੜੀ ਪ੍ਰਾਪਰਟੀ ਦਾ ਬਿਉਰਾ ਦਿੱਤਾ ਉਹਦੇ ਬਾਅਦ ਇਹਦੀਆਂ ਆਈਟੀਆਰ ਇਨਕਮ ਟੈਕਸ ਰਿਟਰਨਾਂ ਕਿੱਦਾਂ ਰਹੀਆਂ ਕਿਤਰਾ ਇਹਨੇ ਕਮਾਈ ਕੀਤੀ ਦੇਖੋ ਜੇ ਇਹਨੇ ਚੋਣਾਂ ਨਾਲ ਲੜੀ ਹੁੰਦੀ ਇਹਨੇ ਆਮਦਨ ਦਾ ਬਿਉਰਾ ਨਹੀਂ ਦਿੱਤਾ ਹੋਣਾ ਸੀਗਾ ਅੱਜ ਮੇਰਾ ਦਾਵਾ ਆ ਕਿ ਨਾਲ ਦੇ ਦੋ ਪਲਾਟ ਭਾਜੀ ਰਣਜੀਤ ਐਵਨਿਊ ਦੇ ਵਿੱਚ ਪਲਾਟ ਲੈਣਾ ਕੋਈ ਸੋਕੀ ਗੱਲ ਆ ਦੋ ਪਲਾਟ ਇੱਕ ਕਮਰਸ਼ੀਅਲ ਪਲਾਟ ਤੀਸਰਾ ਵੱਖਰਾ ਜਿਹੜਾ ਪਿਛਲੇ 14 ਸਾਲਾਂ ਦੇ ਵਿੱਚ ਲਿਆ ਗਿਆ ਇਹ ਤੇ ਜਾਂਚ ਦਾ ਵਿਸ਼ਾ ਆ ਇੱਥੇ ਕੋਈ ਕਤਲ ਹੋ ਜੇ ਤੇ ਮੈਂ ਜਾ ਕੇ ਪੁਲਿਸ ਨੂੰ ਸ਼ਿਕਾਇਤ ਕਰੂੰਗਾ ਕਿ ਇਨਵੈਸਟੀਗੇਸ਼ਨ ਵੀ ਮੈਂ ਕਰੂੰਗਾ ਇਨਵੈਸਟੀਗੇਸ਼ਨ ਪਾਰਟ ਇਹ ਸਰਕਾਰ ਦਾ ਪੁਲਿਸ ਦੇ ਵਿੱਚ ਇਨਵੋਲ ਹੋਵੇ ਚੰਗੀ ਏਜੰਸੀ ਤੋਂ ਇਹਦੀ ਜਾਂਚ ਕਰਵਾਈ ਜਾਵੇ ਮੈਂ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅੱਗੇ ਬੇਨਤੀ ਕਰਦਾ ਕਿ ਇੱਕ ਸੈਟ ਬਿਠਾ ਕੇ ਇੱਥੇ ਭੇਜੀ ਜਾਵੇ ਜੇ ਮੇਰਾ ਵੀ ਕੋਈ ਕਸੂਰ ਹੋਇਆ ਮੈਂ ਵੀ ਇਹਨਾਂ ਨਾਲ ਕਿਤੇ ਅਨਮੋਲ ਹੋਇਆ ਮੇਰੇ ਤੇ ਬੰਦੀ ਕਰ ਬਈ ਠੋਕ ਕੇ ਕੀਤੀ ਜਾਵੇ ਮੈਨੂੰ ਵੀ ਅੰਦਰ ਦੇ ਦਿੱਤਾ ਜਾਵੇ ਜੇ ਮੇਰੀ ਇੱਚ ਇੱਕ ਪੈਸੇ ਦੀ ਵੀ ਮੇਰਾ ਰਵਾਦਾਰ ਹਾਂ ਕਿੰਨਾ ਸਮਾਂ ਬਨਾਲ ਰਹੇ ਆ ਬਿਲਕੁਲ ਜੀ ਮੈਂ ਮੰਨੇ ਨਾਲ ਪਹਿਲਾਂ 9 ਤੋਂ ਲੈ ਕੇ 12 ਤੱਕ 3 ਸਾਲ ਉਦੋਂ ਬਾਅਦ 17 ਤੋਂ ਲੈ ਕੇ 2024 ਤੱਕ ਹੁਣ ਤੁਸੀਂ ਕਹੋਗੇ ਉਦੋਂ ਕਿਉਂ ਨਹੀਂ ਬੋਲੇ ਮਜਵਾਦ ਹੁੰਦਾ ਜੀ ਬਿਲਕੁਲ ਕੀ ਅੱਜ ਮੈਂ ਨਹੀਂ ਬੋਲਣ ਕਿ ਸ਼ਹਿਰ ਦੇ ਵਿੱਚੋਂ ਕੋਈ ਹੋਰ ਬੋਲਿਆ ਇਹ ਸਾਰੇ ਤੇ ਜਿਹੜੇ ਗੁੰਡੇ ਰਲੇ ਨੇ ਤੁਸੀਂ ਅੰਦਰ ਜਾ ਕੇ ਲੋਕਾਂ ਨੂੰ ਪੁੱਛ ਕੇ ਤਾਂ ਦੇਖੋ ਕਿਸ ਤਰੀਕੇ ਦੇ ਨਾਲ ਇਹ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਕਿਹੜੇ ਕਿਹੜੇ ਅਫਸਰ ਵੇਚੇ ਗਏ ਮੈਂ ਬਿਲਕੁਲ ਦੱਸੂਗਾ ਜੀ ਬਿਲਕੁਲ ਡਿਟੇਲ ਦੇਵਾਂਗੇ ਆਪਾਂ ਮੈਂ ਕਿਸੇ ਗੱਲ ਤੋਂ ਭੱਜਣ ਵਾਲਾ ਨਹੀਂ ਮੈਂ ਇਹਦੀ ਪ੍ਰੋਪਰ ਜਾਣ ਜਿਹੜੀ ਆ ਉਹ ਕਰ ਰਿਆਂ ਆ ਕਾਫੀ ਕੁਝ ਮੇਰੇ ਹੱਥ ਲੱਗ ਚੁੱਕਾ ਆ ਮੈਂ ਤੁਹਾਨੂੰ ਬੋਧਾ ਨਹੀਂ ਕਹਿੰਦਾ ਅੱਜ ਹੋ ਗਈ ਆ 10 ਤਰੀਕ ਇਸੇ ਸਤੰਬਰ ਦੇ ਮਹੀਨੇ ਅਖੀਰ ਤੱਕ ਤੁਹਾਡੇ ਅਗੇ ਕੋਈ ਨਾ ਕੁਝ ਰੱਖਦੇ ਆਂਗੇ ਅਗਲਾ ਫੈਸਲਾ ਸਰਕਾਰ ਨੇ ਕਰਨਾ ਆ ਅਗਲਾ ਫੈਸਲਾ ਜਿਹੜਾ ਆ ਉਹ ਲੋਕਾਂ ਨੇ ਕਰਨਾ ਕਿ ਕਿਹੜਾ ਸਹੀ ਆ ਕਿਹੜਾ ਗਲਤ ਮੈਂ ਫੇਰ ਕਹਿ ਰਿਹਾ ਜੇ ਮੇਰਾ ਕਸੂਰ ਹੋਊਗਾ ਮੈਨੂੰ ਵੀ ਟੰਗ ਦਿਓ ਨਹੀਂ ਇਹੋ ਜਿਹਾ ਕੀ ਹੋਈ ਆ ਜਿਹੜਾ ਕੀ ਹੋਊਗਾ ਕਿ ਆਪਾਂ ਅੱਜ ਪਲੋਟ ਦਾ ਹੀ ਮੁੱਦਾ ਅੱਜ ਦਾ ਜਿਹੜਾ ਮੇਰਾ ਇਹੋ ਜਿਹਾ ਅੱਜ ਕੀ ਹੋ ਗਿਆ ਪਲੋਟ ਦਾ ਦਿਓ ਜੀ ਪਲੋਟ ਦਾ ਮੁੱਦਾ ਜੀ ਆਪਾਂ ਗੁਰੂ ਘਰ ਦੇ ਲਾਗੇ ਜਗਾ ਵਾਲੀ ਹੋਈ ਐਡੀ ਮਹਿੰਗੀ ਕੀਮਤ ਦੀ ਜਗਾ ਤੇ ਜਦੋਂ ਇੰਪਰੂਵਮੈਂਟ ਟਰਸਟ ਜਿਹੜਾ ਆ ਉਹ ਨਿਊ ਅੰਮ੍ਰਿਤਸਰ ਦੇ ਵਿੱਚ ਲੋਕਾਂ ਦੇ ਘਰ ਤੋੜ ਦਿੰਦਾ ਤੇ ਇਹ ਨਹੀਂ ਨਜ਼ਰ ਆਉਂਦਾ ਕਿ ਕਿ ਉਹ ਤੋਂ ਚੱਕਦੇ ਨੇ ਵੀ ਨਹੀਂ ਹੋਰ ਇਹ ਦੇਖਲਾ ਕਾਰਵਾਈ ਕਰ ਹਾਂਜੀ ਉਹ ਤਾਂ ਕਹਿੰਦੇ ਹੈ ਹੀ ਨਹੀਂ ਮੈਨੂੰ ਚੇਅਰਮੈਨ ਸਾਹਮਣੇ ਜੋ ਦੱਸਿਆ ਹੈ ਕਿ ਪਹਿਲਾਂ ਗੁਰਦੁਆਰਾ ਕਮੇਟੀ ਜਿਹੜੀ ਛੇ ਮਹੀਨੇ ਪਾਛੇ ਹੋਏ ਸੀਗੇ ਉਹ ਕੰਪਲੇਨ ਨਹੀਂ ਕਰਦੇ ਸੀਗੇ ਡਰਦੇ ਸੀਗੇ ਕਿ ਆਪਾਂ ਕੰਪਲੇਨ ਨਹੀਂ ਕਰਨੀ ਤੁਸੀਂ ਕਾਰਵਾਈ ਕਰ ਦੋ ਹੁਣ ਮੈਂ ਕੰਪਲੇਨਟ ਵੀ ਕਰਤੀ ਹੈ ਐਵੀਡੈਂਸ ਵੀ ਦਿੱਤੇ ਆ ਚੇਅਰਮੈਨ ਸਾਹਮਣੇ ਕਿਹਾ ਕਿ ਜਲਦੀ ਕਾਰਵਾਈ ਕੀਤੀ ਜਾਊਗੀ ਤਾਂ ਕਿ ਲੋਕਾਂ ਨੂੰ ਬਰਾਬਰਤਾ ਦਾ ਆਸ਼ਵਾਸਨ ਦਿੱਤਾ ਜਾਵੇ ਕਿ ਇੱਕ ਦੇਸ਼ ਦੇ ਵਿੱਚ ਇੱਕ ਤਰ੍ਹਾਂ ਦਾ ਕਾਨੂੰਨ ਚੱਲੇਗਾ ਤੇ ਕਾਨੂੰਨ ਸਭ ਲਈ ਬਰਾਬਰ ਹੋਵੇਗਾ ਤੇ ਮੈਨੂੰ ਆਸ ਹੈ ਚੇਅਰਮੈਨ ਸਾਹਿਬ ਤੇ ਅਜੇ ਤੱਕ ਕੋਈ આરોਪ ਤਾਂ ਨਹੀਂ ਲੱਗਿਆ ਕੋਈ ਗਲਤ ਕੰਮ ਉਹਨਾਂ ਨੇ ਕੀਤਾ ਨਹੀਂ ਅਜੇ ਤੱਕ ਤੇ ਮੈਨੂੰ ਆਸ ਹੈ ਇਹ ਵਾਲੇ ਚੇਅਰਮੈਨ ਸਾਹਿਬ ਜਿਹੜੇ ਨੇ ਉਹ ਜਿਹੜੇ ਉੱਤੇ ਠੁਕਮੀ ਕਾਰਵਾਈ ਕਰਨਗੇ ਤੇ ਪੰਜਾਬ ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਬਰਾਬਰਤਾ ਦਾ ਅਹਿਸਾਸ ਕਰਾਉਣਗੇ ਸਭ ਕੁਝ ਦੀ ਦੱਸੇ ਜੇ ਉਹ ਵੀ ਬਣੀ ਜਾਂਦੀ ਕਿਤੇ ਕੋਈ ਪਤਾ ਵਾ ਸਾਰੇ ਪਰ ਕੀ ਕਰਦਾ ਬਾਬਾ ਭਾਈ ਆਫਟਰ ਕਿਉਂ ਨਹੀਂ ਕਰਦੇ ਜੀ ਰੂਬਰਟ ਟ੍ਰਸਟ ਦੇ ਪਹਿਲੇ ਚੇਅਰਮੈਨ ਸੀ ਉਹ ਵੀ ਨਹੀਂ ਉਹਨਾਂ ਨੇ ਕੀਤੀ ਇਹਨਾਂ ਨੇ ਵੀ ਨਹੀਂ ਕਰਦੇ ਕੀਤੀ ਕਾਰਨ ਇਹ ਵੀ ਡਰਦੇ ਨੇ ਨਹੀਂ ਨਹੀਂ ਮੈਨੂੰ ਚੇਅਰਮੈਨ ਸਾਹਿਬ ਨੇ ਇਹ ਕਿਹਾ ਕਿ ਮੈਨੂੰ ਕੰਪਲੇਨਟ ਅੱਜ ਆਈ ਹੈ ਠੀਕ ਹੈ ਜੀ ਉਹਨਾਂ ਨੂੰ ਪਹਿਲਾਂ ਕੋਈ ਲਿਖਤੀ ਕੰਪਲੇਨ ਨਹੀਂ ਕਰਦਾ ਸੀ ਕਿ ਲੋਕ ਡਰਦੇ ਸੀਗੇ ਮੈਂ ਤੁਹਾਡੇ ਮੂੰਹ ਤੇ کہہ ਰਿਹਾ ਕਿ ਮੈਂ ਵੀ ਡਰਦਾ ਸੀਗਾ ਮੈਂ ਵੀ ਡਰਦਾ ਨਹੀਂ ਬੋਲਦਾ ਸੀ ਕਪਲੇਟ ਦੇਵਾਂਗੇ ਤੇ ਫੇਰ ਹੀ ਕੋਈ ਮਹਿਤਵਪੂਰਨ ਕੰਮ ਕਰੇਗਾ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਕੋਈ ਬੰਦੀ ਹੈ ਦੇਖੋ ਬਿਲਕੁਲ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਪਰ ਇਹ ਸਾਡੇ ਦੇਸ਼ ਦੀ ਬਦ ਕਿਸਮਤੀ ਹੈ ਸਾਡੇ ਅਮ ਪਟਿਆਲੇ ਚਲਜੋ ਬਠਿੰਡੇ ਚਲਜੋ ਲੁਧਿਆਣੇ ਚਲਜੋ ਐਡੀ ਐਡੀ ਹਨੇਰਗਰਦੀ ਕਿਤੇ ਨਹੀਂ ਹੈਗੀ ਅਕਲ ਕੇਵਲ ਸਾਡੇ ਅੰਮ੍ਰਿਤਸਰ ਦੇ ਵਿੱਚ ਹੀ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਹਾਂਜੀ ਜ਼ਿੰਮੇਵਾਰ ਕੌਣ ਹੈ ਜ਼ਿੰਮੇਵਾਰ ਇੱਕ ਤੇ ਪਹਿਲੇ ਨੰਬਰ ਤੇ ਮਨਦੀਪ ਮਾਨਾ ਦੂਜਾ ਵੀ ਉਹਨਾਂ ਜਿਹੜੇ ਏਅਰ ਵਾਲੇ ਦੇ ਨਾਲ ਅਫਸਰ ਏਅਰ ਵਾਲਿਆਂ ਮੈਂ ਇਹ ਵਾਲੇ ਚੇਅਰਮੈਨ ਦੀ ਮੈਂ ਨਹੀਂ ਕਿੰਦਾ ਰਲਿਆ ਦੇਖਦਾ ਦੇਖਦਾ ਜੇ ਹੋਊਗਾ ਨਾ ਵੀ ਜਮਲਾ ਅਟਕੜੀ ਆ ਦੇਖੋ ਇਹ ਕਾਰਵਾਈ ਹੁੰਦੀ ਕਿ ਨਹੀਂ ਆਪਾਂ ਉੱਤੇ ਵੀ ਗੱਲ ਕਰਾਂਗੇ ਜੇ ਇਹ ਟਾਈਮ ਹੋਣ ਇਨਕੁਆਇਰੀ ਦੀ ਕਾਰਵਾਈ ਨਹੀਂ ਕਰਦੇ ਆਪਾਂ ਇੱਥੇ ਹੀ ਸ਼ਹਿਰ 'ਚ ਰਹਿਣਾ ਮੰਗੀਪੰਨੇ ਦੇ ਨਾਲ ਜਦੋਂ ਗੱਲਬਾਤ ਕਰੀ ਦੀ ਤੁਹਾਡੇ ਮਸਲੇ ਨੂੰ ਲੈ ਕੇ ਆਪਾਂ ਜਦੋਂ ਪੁੱਛੀ ਦਾਵਾ ਕਹਿੰਦੇ ਮੈਂ ਕੈਮਰੇ ਸਾਹਮਣੇ ਕਿਉਂ ਆਵਾ ਕਿ ਜਿਹੜੇ ਸਿਰੋਵਾ ਦੇ ਵਿੱਚ ਗੱਲਾ ਕਰਦੇ ਪਏ ਕੋਈ ਸਬੂਤ ਨਹੀਂ ਹੈ ਕਿੰਨੀ ਦੇਰ ਤੋਂ ਮੇਰੀ ਸੋਸ਼ਲ ਮੀਡੀਆ ਦੇ ਬਾਰੇ ਲ ਹੋ ਰਹੀ ਬਿਲਕੁਲ ਠੀਕ ਹੈ ਕੁਝ ਨਹੀਂ ਕਹਿੰਦੇ ਬਹੁਤ ਵਧੀਆ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਨਾ ਤੁਹਾ ਕਬ ਡਿਬੇਟ ਕਰਦੇ ਆ ਤੁਹਾਡੇ ਪੰਜਾਬ ਦਾ মিডিਆ ਸੁਣ ਰਿਹਾ ਉਹ ਫਿਰ ਮੈਂ ਸ਼ੁਰੂ ਕਰਾਂ ਨਾ ਨਾ ਦਿਖਾਓਗੇ ਆਪਾਂ ਉਹ ਦਿਖਾਵਾਂਗੇ ਜੋ ਮੈਂ ਜੇ ਮੈਂ ਕਹਿੰਦਾ ਜੇ ਮੈਂ ਹਾਰ ਗਿਆ ਇਹਦੇ ਸਬੂਤ ਲੈ ਕੇ ਨਾ ਆਇਆ ਤੇ ਮੈਂ ਹੱਥ ਜੋੜ ਕੇ ਮਾਫੀ ਮੰਗ ਕੇ ਪੰਜਾਬ ਦੇ ਲੋਕਾਂ ਕੋ ਘਰ ਚਲ ਜਾਾਂਗਾ ਸਿਆਸੀ ਤੌਰ ਤੇ ਵਿਚਰਨਾ ਵੀ ਬੰਦ ਸਮਾਜ ਮੈਂ ਕਹਿੰਦਾ ਜੀ ਬਹੁਤ ਵਧੀਆ ਵੱਡਾ ਮਾਦਮ ਸਮਝਦਾ ਆ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹਰ ਘਰ ਚ ਗੱਲ ਪਹੁੰਚ ਜਾਣੀ ਹੈ ਮੈਂ ਬਿਲਕੁਲ ਇਹਦੀ ਤਿਆਰੀ ਕਰ ਰਿਹਾ ਪਰ ਉਸ ਤੋਂ ਪਹਿਲਾਂ ਜੇ ਮਨਦੀਪ ਮੰਨਾ ਉਹਨੂੰ ਜਿਆਦਾ ਜਿਆਦਾ ਕਾਲੀ ਆ ਤੇ ਕੋਈ ਟਾਈਮ ਮਿਥ ਲਵੇ ਜਗਾ ਤਾਂ ਅਸਮਾਨ ਸਾਰਾ ਕੁਝ ਉਹਦਾ ਆਉਂਗਾ ਮੈਂ ਇਹ ਤੇ ਜਵਾਬ ਕਿਉਂ ਨਹੀਂ ਦਿੰਦਾ ਤੁਸੀਂ ਇੰਨਾ ਹੀ ਦੱਸ ਦੋ ਅੱਛਾ ਸਿੱਧੂ ਸਾਹਿਬ ਦੇ ਅਗੇ ਕਹਿੰਦਾ ਰਿਹਾ ਵੀ ਮੇਨੂੰ ਨੋਟੀਫਾਈ ਕਰ ਲੈ ਮੇਨੂੰ ਨੋਟੀਫਾਈ ਮੈਂ ਆਮ ਮੈਂ ਵੀਡੀਓ ਪਾਈਆਂ ਨੇ ਆਪਣੀ ਆਈਡੀ ਉੱਤੇ ਮੇਰੀ ਵਾਰੀ ਕੀ ਹੋ ਗਿਆ ਮੈਂ ਵੀ ਆਮ ਜਿਹਾ ਪੰਜਾਬੀ ਆ ਇਸ ਧਰਤੀ 'ਚ ਜੰਮਿਆ ਇੱਥੇ ਹੀ ਮਰਨਾ ਆ ਆਪਾਂ ਤੇ ਮੇਰੀ ਵਾਰੀ ਕੀ ਹੋ ਗਿਆ ਕੀ ਬਹੁਤ ਛੋਟਾ ਆ ਇੰਨਾ ਕੁ ਤੇ ਮਨਦੀਪ ਸਿੰਘ ਮੱਨਾ ਵੱਡੀਆਂ ਗੱਲਾਂ ਨੇ ਅਸੀਂ ਆ ਉਹਨੂੰ ਕਦੀ ਕੁਝ ਕਹਿਣਾ ਨਹੀਂ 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 ਦੇਖੋ ਮੈਨੂੰ ਮੇਰਾ ਮੇਰਾ ਮੁੱਖ ਮਕਸਦ ਅੰਮ੍ਰਿਤਸਰ ਦੇ ਲੋਕਾਂ ਨੂੰ ਨਿਜਾਦ ਦਿਵਾਉਣਾ ਆ ਤੇ ਮੈਂ ਉਹਦੇ ਵਿੱਚ ਲੱਗਾ ਹੋਇਆ ਬੇਸ਼ੱਕ ਮੈਨੂੰ ਵੀ ਕਈ ਗਲਤ ਕਹਿਣਗੇ ਮੈਂ ਇਹਦੇ ਉਹਨਾਂ ਦਾ ਕੋਈ ਗੁੱਸਾ ਨਾਰਾਜ਼ਗੀ ਨਹੀਂ ਆ ਮੈਂ ਪਹਿਲਾਂ ਡਰਦਾ ਸੀਗਾ ਚੁੱਪ ਕਰਦਾ ਰਿਹਾ ਪਹਿਲਾਂ ਵੀ ਚੁੱਪ ਕਰਾ ਲਿਆ ਗਿਆ ਮੈਂ ਇਸ ਗੱਲ ਨੂੰ ਅਕਸੈਪਟ ਕਰਦਾ ਆ ਪਰ ਜੇ ਮੈਂ ਕੋਈ ਕਰਪਸ਼ਨ ਦਾ ਕੋਈ ਪੈਸਾ ਮੇਰੇ ਘਰ ਆਇਆ ਆ ਤੇ ਪ੍ਰਮਾਤਮਾ ਉਹ ਮੇਰੀ ਬਿਮਾਰੀ ਤੇ ਲਾ ਦੇ ਇਸ ਤੋਂ ਬਾਅਦ ਹੋਰ ਮੈਂ ਕੀ ਕਹਾਂ 1 ਰੁਪਿਆ ਵੀ ਅਗਰ ਇਹਦਾ ਮੈਂ ਰਵਾਦਾ ਹਾਂ ਕਿੰਨੇ ਕੁ ਲੋਕ ਪੀੜੇ ਦੇਗੇ ਪੀੜੇ ਪੀੜੇ ਤਾਂ ਪੂਰਾ ਸ਼ਹਿਰ ਆ ਜੀ ਬੋਲਦਾ ਕੋਈ ਕੋਈ ਆ ਹਾਂਜੀ ਆਂਦਾ ਕਿੱਥੇ ਆ ਵੇਖੋ ਜੀ ਉਹਨਾਂ ਨਾਲ ਗੱਲ ਕੀਤੀ ਮੈਂ ਮੈਂ ਸਾਰਿਆਂ ਨੂੰ ਲੈ ਕੇ ਆਵਾਂਗੇ ਵਾਰ-ਵਾਰੀ ਲੋਕ ਬੋਲਣਾ ਸ਼ੁਰੂ ਹੋਣਗੇ ਲੋਕਾਂ ਨੂੰ ਪਹਿਲਾਂ ਆਸ ਸੀ ਕਿ ਕਦੇ ਬੇਰਨਾ ਕਿਤੇ ਉਹਨੂੰ ਕੋਈ ਕੰਟਰੋਲ ਕਰ ਲੇ ਫਿਰ ਜਦੋਂ ਲੰਬਾ ਸਮਾਂ ਚੱਲਿਆ ਲੋਕ ਬੋਲਣਾ ਸ਼ੁਰੂ ਹੋਏ ਲੋਕ ਮਿਲਣਾ ਸ਼ੁਰੂ ਹੋਏ ਮੈਨੂੰ ਇਹਦੇ ਘਰ ਦੇ ਲਾਗੇ ਕੁਝ ਲੋਕ ਮਿਲੇ ਕਹਿੰਦੇ ਜੀ ਇੱਥੇ ਕੋਈ ਵਪਾਰ ਕਰਨ ਲੱਗਦੇ ਕਹਿੰਦਾ ਮੈਂ ਕਰਨ ਨਹੀਂ ਦੇਣਾ ਵੀ ਇਹ ਰਣਜੀਤ ਐਵੇ ਨਹੀਂ ਹੋ ਕੇ ਇੰਦਰਜੀਤ ਐਵੇ ਨਹੀਂ ਆ ਇਹ ਉਹ ਮਤਲਬ ਉਹਦੇ ਪਰਿਵਾਰ ਦੀ ਥੋੜੀ ਆ ਜਿਹੜਾ ਕੋਈ ਬੰਦਾ ਕਾਰੋਬਾਰ ਕਰਨਾ ਚਾਹੁੰਦਾ ਇਹਦੇ ਘਰ ਲੱਗੇ ਤੇ ਇਹ ਡੱਕਦਾ ਆ ਹੁਣ ਕਾਗਜ਼ ਪੱਤਰ ਪੂਰੇ ਰੱਖੋ ਵੇਖੋ ਡੱਕ ਡੱਕ ਕੇ ਵਿਖਾਵੇ ਜਿਦਾਂ ਇਹ ਜਿਹੜੀਆਂ ਇਹਨੀਆਂ ਕੰਮਕੁੰਮ ਚੱਲਨੇ ਸੀ ਉਹ ਬੰਦ ਹੋ ਗਏ ਨੇ ਹੁਣ ਲੋਕਾਂ ਨੂੰ ਇਨਸਾਫ ਦਵਾਵਾਂਗੇ ਜਿਨ੍ਹਾਂ ਨਾਲ ਤੱਕੇ ਹੋਏ ਨੇ ਉੱਤੇ ਬਣਦੀ ਕਾਰਵਾਈ ਕਰਵਾਵਾਂਗੇ ਜਿਨ੍ਹਾਂ ਨਾਲ ਜਿੱਦਾਂ ਇਹਨੇ ਲੋਕਾਂ ਨੂੰ ਲੁੱਟਿਆ ਆ ਉੱਤੇ ਬਣਦੀ ਕਾਰਵਾਈ ਹੋਏਗੀ ਦੇ ਲੋਕ ਜਿਹੜੇ ਨੇ ਇੰਡੀਪੈਂਡੈਂਟ ਹੋ ਕੇ ਇੱਥੇ ਜਿਹੜਾ ਆ ਉਹ ਕੰਮ ਕਰ ਸਕਣਗੇ ਮੇਰੀ ਅਮਰਸਰ ਦੇ ਲੋਕਾਂ ਨੂੰ ਵੀ ਬੇਨਤੀ ਆ ਅਸੀਂ ਅੱਜ ਗੱਲ ਕਰਦੇ ਆ ਬੱਚੇ ਛੱਡ ਕੇ ਚਲੇ ਗਏ ਬਾਹਰ ਜਾਂਦੇ ਨੇ ਜਦੋਂ ਕਾਰੋਬਾਰ ਕਰਨ ਲੱਗੇ ਇੱਕ ਮੰਨਾ ਟੈਕਸ ਨਾਲ ਲਿਖਿਆ ਪੈਣਾ ਵਾ ਕਿ ਜੇ ਤੁਸੀਂ ਦਫਤਰ ਖੋਲਣਾ ਵਾ ਤੇ ਤੁਹਾਨੂੰ ਇੱਕ ਉਥੇ ਉਹ ਕਰਨਾ ਪੈਣਾ ਆ ਨਾਲ ਮੰਨੇ ਨੂੰ ਪੈਸੇ ਦੇਣੇ ਪਣੇ ਆ ਤੇ ਤੁਸੀਂ ਇਸ ਇਸ ਗੱਲ ਦੀ ਆਵਾਜ਼ ਨਹੀਂ ਚੁੱਕੋਗੇ ਤੇ ਫਿਰ ਬੱਚੇ ਪੰਜਾਬ ਛੱਡ ਕੇ ਜਾਣਗੇ ਚਲੋ ਮੈਂ ਮੈਂ ਕੁਛ ਨਹੀਂ ਗਾ ਮੈਂ ਆਪਣੀ ਆਵਾਜ਼ ਤੇ ਰੱਖ ਰਿਆ ਆ ਮਾਵੇਂ ਇੰਨੇ ਸਾਲ ਦੱਬਿਆ ਰਿਆ ਪਰ ਆਪਣੀ ਗੱਲ ਰੱਖ ਰਿਆ ਆ ਤੇ ਮੈਂ ਤੁਹਾਡਾ ਧੰਨਵਾਦੀ ਆ ਲੰਬਾ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਨਹੀਂ ਆਪਣੇ ਸਾਥੀਆਂ ਦੇ ਨਾਲ ਤੇ ਉਹਨਾਂ ਨੇ ਉਹ ਕੁਝ ਸ਼ਿਕਾਇਤ ਕਰ ਰਹੇ ਨੇ ਕਿ ਬੰਦੀਪ ਸਿੰਘ ਮੰਨਾ ਜੀ ਦਾ ਕੋਈ ਜਿਹੜਾ ਜਿੱਥੇ ਰੈਜ਼ਿਡੈਂਸ ਹੈ ਉਹਨਾਂ ਨੇ ਗ੍ਰੀਨ ਬੈਡ ਦਾ ਏਰੀਆ ਜਾਂ ਸੜਕ ਦਾ ਏਰੀਆ ਮੈਨੂੰ ਨਹੀਂ ਅਲਿਓ ਪਲਾਨਿੰਗ ਪਤਾ ਲੱਗੇਗਾ ਕਿ ਕਵਰ ਕੀਤਾ ਹੈਗਾ ਫੋਟੋਗ੍ਰਾਫੀ ਦਿਖਾ ਰਹੇਗੇ ਦਿਖਾਈਆਂ ਹੈਗੀਆ ਤਾਂ ਮੈਂ ਆਪਣੇ پلان ਦੇ ਵਿੱਚ ਦੇਖ ਲਵਾਂਗਾ ਐਕਚੁਅਲੀ ਉਹਦੀ ਸਥਿਤੀ ਕੀ ਹੈ ਗ੍ਰੀਨ ਬੈਲਟ ਹੈ ਜਾਂ ਸੜਕ ਹੈਗੀ ਹੈ ਜੇ ਸੜਕ ਦਾ ਹਿੱਸਾ ਤੇ ਸੜਕ ਦਾ ਹਿੱਸਾ ਹੀ ਰਹੇਗਾ ਜੇ ਗ੍ਰੀਨ ਬੈਲਟ ਹੈ ਤੇ ਗ੍ਰੀਨ ਬੈਲਟ ਦਾ ਹਿੱਸਾ ਹੀ ਰਹੇਗਾ ਇਹਨੂੰ ਮੈਨੂੰ ਅਕਵਾਇਰ ਕਰ ਲਨ ਦਿਓ ਕਹ ਤੱਕ ਜਾਣਦੇ ਹੋ ਮੈਟਰ ਨੂੰ ਮੇਰੇ ਧਿਆਨ ਚ ਅੱਜ ਲੈ ਕੇ ਆਏ ਹਾਂ ਤੇ ਦੇਖਾਂਗੇ ਦੇਖਾਂਗੇ ਮੁਕਰਾਂਗੇ ਇਹ ਵੀ ਜਗਾ ਸਰ ਇਹ ਕਾਫੀ ਪੁਰਾਣਾ ਮੈਟਰ ਹੈਗਾ ਕਾਫੀ ਸਮੇ ਤੋਂ ਇਸ ਦਾ ਕਾਫੀ ਬਬਲ ਹੋ ਰਿਹਾ ਹੈ ਬਬਲ ਹੋ ਰਿਹਾ ਹੈ ਕਾਫੀ ਪੁਰਾਣਾ ਮੈਟਰ ਹੈ ਮੇਰੇ ਕੋਲ ਐਸਾ ਨਹੀਂ ਹੈ ਕਿ ਟਰਸਟ ਅਜ ਤੱਕ ਕੋਈ ਲੈਟਰ ਆਈ ਹੋਵੇ ਮੇਰੇ ਨੋਲੇਜ ਚ ਨਹੀਂ ਹੈ ਮੇਰੇ ਟੈਨਰ ਚ ਕਿਸੇ ਨੇ ਕੋਈ ਸ਼ਿਕਾਇਤ ਦਰਜ ਨਹੀਂ ਕਰਾਈ ਅਜ ਤੱਕ ਠੀਕ ਹੈ ਤਾਂ ਉਸ ਤੋਂ ਪਹਿਲਾਂ ਵੀ ਮੈਟਰ ਜਿਹੜਾ ਦਿਖਾਈ ਦੇ ਰਿਹਾ ਅਜ ਦੇ ਨਹੀਂ ਹੈਗੇ ਬਹੁਤ ਪੁਰਾਣੇ ਮੈਟਰ ਹੋ ਗਏ ਮੇਰੇ ਕੋਲ 8-10 ਸਾਲ ਪੁਰਾਣੇ ਮੈਟਰ ਹੋ ਗਏ ਤਾਂ ਪਹਿਲਾਂ ਵੀ ਕਿਸੇ ਨੇ ਸ਼ਿਕਾਇਤ ਦਰਜ ਮੇਰੇ ਖਿਆਲ ਕਿ ਸ਼ਾਇਦ ਨਹੀਂ ਕਰਾਈ ਹੈ ਸ਼ਿਕਾਇਤ ਨਹੀਂ ਹੈ ਪਰ ਟਰਸਟ ਦੀ ਮਜਬੂਰੀ ਨਹੀਂ ਆਈ ਹੈ ਨਜ਼ਰ ਚ ਆਉਣੀ ਚਾਹੀਦੀ ਹੈ ਟਰਸਟ ਦੀ ਮੈਂ ਕਹਿੰਦਾ ਟਰਸਟ ਦੀ ਨਜ਼ਰ ਨਹੀਂ ਆਈ ਹੈ ਟਰਸਟ ਦੀ ਆਪਣੇ ਵੱਲੋਂ ਧਿਆਨ ਕਿਉਂ ਨਹੀਂ ਦੇ ਬਈ ਕਿਉਂ ਨਹੀਂ ਦੇ ਆ ਟਰਸਟ ਦਾ ਵੀ ਧਿਆਨ ਜਾਣਾ ਚਾਹੀਦਾ ਹੈ ਡੈਫੀਨਿਟਲੀ ਜਾਣਾ ਚਾਹੀਦਾ ਹੈ ਸਰ ਪ੍ਰਾਈਮ ਲੈਟ ਆ ਨਜ਼ਰ ਪ੍ਰਾਈਮ ਏਰੀਆ ਹੈ ਅ ਪ੍ਰਾਈਮਰੀਆ ਹੈਗਾ ਮੈਂ ਕਹਿ ਰਿਹਾ ਨਾ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਏਗਾ ਐਵਰੀ ਸਿਟੀਜ਼ਨ ਅੰਮ੍ਰਿਤਸਰ ਰਜੀਤ ਐਵੈਨਿਊ ਦੇ ਇਹ ਬਲਾਕ ਬੀ ਸੀ ਡੀ ਤਾ ਹੋਏ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਏਗਾ ਅੱਜ ਤੁਸੀਂ ਧਿਆਨ ਚ ਲੈ ਆਂਦਾ ਹੈਗਾ ਜੋ ਵੀ ਇਨਵੈਸਟੀਗੇਟ ਕਰਕੇ ਬੰਦੀ ਕਾਰਵਾਈ ਹੈ ਉਹ ਕਰਾਂਗੇ ਤੁਸੀਂ ਕਹਿੰਦੇ 4 ਕਰੋੜ ਦੀ ਜਗ੍ਹਾ ਕੀ ਕਰਾਈ ਹੋਏਗੀ ਕਿਉਂਕਿ ਪਿਛਲੇ ਲੰਮੇ ਸਮੇ ਤੋਂ ਹੀ ਕਾਫੀ ਲੰਬਾ ਸਮਾਂ ਲੱਗ ਰਿਹਾ ਹੈ ਸੀ ਤੇ 10 ਸਾਲ ਇੰਤਜ਼ਾਰ ਕੀਤਾ 10 ਸਾਲ ਤੋਂ ਪੁਰਾਣਾ ਮੈਟਰ ਹੈਗਾ ਤੁਸੀਂ ਅੱਜ ਮੇਰੇ ਧਿਆਨ 'ਚ ਲਿਆਉਂਦਾ ਕਰਾਂਗੇ ਇਹਨੂੰ ਮਸਲੇ ਨੂੰ ਹੱਲ ਕਰਾਂਗੇ ਹੋਏਗਾ ਸਰ ਕਿ ਮਮਾ ਚੱਲੇਗਾ ਸਰ ਤੁਸੀਂ ਨਹੀਂ ਕਰਾਂਗੇ ਜਲਦੀ ਜਲਦੀ ਕਰਾਂਗੇ ਮੈਂ ਤੁਹਾਨੂੰ ਬਿਲਕੁਲ ਰਾਈਟ ਡੇਟ ਨਹੀਂ ਦੇ ਸਕਦਾ ਕਿ ਇੰਨੇ ਤਰੀਕ ਤੱਕ ਮੈਂ ਹੱਲ ਕਰ ਦਵਾਂਗਾ ਲੇਕਿਨ ਬਹੁਤ ਜਲਦੀ ਇਸ ਮਾਮਲੇ ਨੂੰ ਹੱਲ ਕਰਾਂਗੇ ਠੀਕ ਹੈ ਜੀ